ਹੈਲੋ ਗਾਇਜ਼ ਐਂਡ ਬੱਕਰੀਜ਼, ਅੱਜ ਅਸੀਂ ਨਾਰਲੀ ਪਿੰਡ ਚ ਆਏ ਹੋਏ ਸੀ, ਸ਼ੂਟਿੰਗ ਚੱਲ ਰਹੀ ਸਾਡੀ ਫਿਲਮ ਕਰਾਰ ਖਾਂ ਦੀ। ਇੱਥੇ ਬੜੇ ਹੀ ਅੱਛੇ ਆਰਟਿਸਟ ਮਿਲੇ ਸਾਨੂੰ, ਇਹ ਨੈਚੁਰਲ ਆਰਟਿਸਟ ਨੇ ਪਿੰਡ ਦੇ। ਸੋ ਮੈਂ ਸੋਚਿਆ ਵੀ ਇਹਨਾਂ ਨਾਲ ਪੋਡਕਾਸਟ ਕਰੀਏ ਅੱਜ। ਲੋਕੀ ਵੱਡੀਆਂ ਵੱਡੀਆਂ ਹਸਤੀਆਂ ਜਿਨ੍ਹਾਂ ਨੂੰ ਕਹਿੰਦੇ ਨੇ, ਮੈਂ ਕਿਹਾ ਛੋਟੀਆਂ ਹਸਤੀਆਂ ਨਾਲ ਵੀ ਪੋਡਕਾਸਟ ਚਾਹੀਦੀ ਆ। ਸੋ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਇਸ ਅਜੀਬ ਜਿਹੇ ਪੋਡਕਾਸਟ ਦੇ ਵਿੱਚ। ਜ਼ੋਰਦਾਰ ਤਾਲੀਆਂ। ਸਭ ਤੋਂ ਪਹਿਲਾਂ ਨਿੱਕੂ ਜੀ ਖੜੇ ਨੇ। ਤੁਹਾਡਾ ਕੀ ਨਾਂ ਜੀ?
ਮਾਨ।
ਹਾਂਜੀ?
ਮਾਨ।
ਮਾਣ। ਇਹ ਜੀ ਮਾਣ ਆ, ਕਿਉਂਕਿ ਮਾਣ ਵਾਲੀ ਗੱਲ ਆ ਕਿ ਤੁਸੀਂ ਮਾਣ ਹੋ। ਮਾਨ ਤੋਂ ਗੱਲ ਸ਼ੁਰੂ ਹੋਈ। ਮਾਨ ਜੀ, ਕਿਹੜੀ ਕਲਾਸ ਚ ਪੜ੍ਹਦੇ ਹੋ?
ਬਾਲਵਾੜੀ ਜਾਣਾ।
ਹੈਂ?
ਬਾਲਵਾੜੀ ਜਾਣਾ।
ਬਾਲਵਾੜੀ ਜਾਂਦਾ ਹੈ। ਅੱਛਾ, ਬਾਲਵਾੜੀ ਕਿਹੜੀ ਕਲਾਸ ਚ ਪੜ੍ਹਦੇ ਹੋ? ਹਾਂਜੀ?
ਪਹਿਲੀ ਚ।
ਹੈਂ?
ਪਹਿਲੀ ਚ।
ਉਹ ਪਹਿਲੀ ਚ ਪੜ੍ਹਦੇ ਆ। ਤੁਹਾਡੀ ਮੈਡਮ ਦਾ ਕੀ ਨਾਂ ਹੈ, ਪਤਾ ਤੁਹਾਨੂੰ?
ਮੈਨੂੰ ਨਹੀਂ ਪਤਾ।
ਮੈਡਮ ਦਾ ਨਹੀਂ ਪਤਾ? ਤੇ ਰੋਟੀ ਮਿਲਦੀ ਖਾਣ ਨੂੰ ਉੱਥੇ ਸਕੂਲ ਚੋਂ?
ਹਾਂ।
ਹਾਂਜੀ। ਰੋਟੀ ਦਾ ਪਤਾ ਹੀ ਹੋ। ਇਹ ਤੇ ਹੈਗੀ ਗੱਲ। ਮਾਨ ਸਾਹਿਬ, ਤੇ ਵੱਡੇ ਹੋ ਕੇ ਕੀ ਬਣਨਾ ਤੁਸੀਂ?
ਫੌਜੀ।
ਹੈਂ?
ਫੌਜੀ।
ਉਹ ਫੌਜੀ, ਕਿਆ ਬਾਤ ਹੈ, ਜ਼ੋਰਦਾਰ ਤਾਲੀਆਂ ਮਾਨ ਸਾਹਿਬ ਲਈ। ਬਹੁਤ ਅੱਛੇ। ਸੋ ਹੋਰ ਵੀ, ਤੁਹਾਡਾ ਕੀ ਨਾਮ ਹੈ?
ਗੁਰਪੇਜ।
ਗੁਰਪੇਜ। ਗੁਰਪੇਜ, ਤੇਰੀ ਕਿਹੜੀ ਕਲਾਸ ਆ?
ਚੌਥੀ।
ਚੌਥੀ। ਇੱਧਰ ਆ ਜਾਓ, ਉੱਧਰ ਇੱਧਰ ਸਾਈਡ ਹੋ ਜਾਓ।
ਇੱਕ ਹੋਰ ਆ ਗਿਆ।
ਹੈਂ?
ਇੱਕ ਆ ਗਿਆ।
ਇੱਕ ਹੋਰ ਆ ਗਿਆ ਮਾਨ ਸਾਹਿਬ ਦਾ ਦੋਸਤ, ਬੜਾ ਹੀ ਪਿਆਰਾ ਦੋਸਤ। ਇਹ ਦੇਖੋ, ਇਹ ਨਿੱਕੀਆਂ ਨਿੱਕੀਆਂ ਹਸਤੀਆਂ ਦੂਰੋਂ ਦੂਰੋਂ ਪਹੁੰਚ ਰਹੀਆਂ ਨੇ। ਤੇ ਇਹ ਨਾਸਾਂ ਸਾਫ਼ ਕਰ ਲਿਓ ਮਾੜੀਆਂ ਜਿਹੀਆਂ। ਕੋਈ ਗੱਲ ਤੇ ਕੋਈ ਨਹੀਂ, ਕੋਈ ਨਹੀਂ। ਇੱਥੇ ਬੈਠੋ, ਬੈਠੋ। ਕੀ ਨਾਂ ਤੁਹਾਡਾ?
ਮੇਰਾ ਨਾਮ ਸਾਹਿਲ।
ਉਹ ਤੇਰਾ ਨਹੀਂ ਪੁੱਛਿਆ, ਤੁਹਾਡਾ ਨਾਮ ਕੀ ਹੈ? ਇਹਦਾ ਨਾਮ ਹੈ, ਇਹ ਨਾਮ ਹੈ?
ਮੇਰਾ।
ਹੈਂ, ਨਹੀਂ, ਸੁਣੋ, ਸੁਣੋ। ਕੀ ਨਾਮ?
ਨਿੱਕਾ।
ਨਹੀਂ, ਉਹ ਤਾਂ ਪੁੱਤ ਪਤਾ ਸਾਨੂੰ ਨਿੱਕਾ, ਨਾਮ ਕੀ ਹੈ?
ਹੈਂ?
ਨਾਮ ਕੀ? ਉਹ ਤਾਂ ਸਾਨੂੰ ਸਾਰਿਆਂ ਨੂੰ ਪਤਾ, ਨਿੱਕਾ ਹੀ ਹੈ ਤੂੰ।
ਗੰਜਾ।
ਓ ਯਾਰ, ਪੰਜਾਬ ਦਾ ਪਹਿਲਾ ਬੱਚਾ ਜਿਹੜਾ ਆਪਣਾ ਪੁੱਠਾ ਨਾਂ ਆਪ ਦੱਸ ਰਿਹਾ। ਲੋਕੀ ਕਲਪ ਜਾਂਦੇ, ਸਾਡਾ ਪੁੱਠਾ ਨਾਂ ਨਾ ਲੈ, ਉਹ ਕਹਿੰਦਾ ਮੇਰਾ ਨਾਂ ਗੰਜਾ ਏ। ਉਹ ਤਾਂ ਅਸਲੀ ਨਾਮ ਕੀ? ਸੋ ਸ਼੍ਰੀਮਾਨ ਗੰਜਾ ਜੀ ਸਾਡੇ ਨਾਲ ਖੜੇ ਨੇ। ਇਹ ਦੁਨੀਆ ਦਾ ਪਹਿਲਾ ਗੰਜਾ ਜਿਹਦੇ ਸਿਰ 'ਚ ਵਾਲ ਹੈਗੇ। ਵੀਰ ਜੀ, ਤੁਹਾਡੇ ਵਾਲ ਕਿੱਦਾਂ? ਗੰਜਿਆਂ ਦੇ ਤੇ ਵਾਲ ਨਹੀਂ ਹੁੰਦੇ। ਹਾਂਜੀ? ਗੰਜਿਆਂ ਦੇ ਤੇ ਵਾਲ, ਇਹ ਸਿਰ 'ਚ ਖੁਰਕ ਹੁੰਦੀ, ਮੈਂ ਖੁਰਕ ਦਿੰਦਾ, ਤੁਸੀਂ ਇੱਧਰ ਜਵਾਬ ਦੇ ਦਿਓ। ਹੈਂ? ਤੁਹਾਡਾ?
ਮਨਕੀਰਤ।
ਮਨਕੀਰਤ ਕੌਣ ਆ?
ਹੈਂ?
ਮਨਕੀਰਤ ਤੁਸੀਂ ਹੋ ਮਨਕੀਰਤ ਵੀ? ਤੇ ਗੰਜਾ ਕੌਣ ਆ?
ਗੰਜੇ ਦਾ ਪੁੱਠਾ ਨਾਮ ਆ।
ਗੰਜਾ ਵੀ ਤੁਸੀਂ ਹੋ? ਗੰਜਾ ਵੀ ਤੁਹਾਡਾ ਨਾਮ ਹੈ ਤੇ ਮਨਕੀਰਤ ਵੀ ਤੁਹਾਡਾ ਨਾਮ ਹੈ। ਤੇ ਤੁਸੀਂ ਆਪਣਾ ਮੇਨ ਨਾਮ ਗੰਜਾ ਦੱਸਿਆ।
ਤੁਹਾਨੂੰ ਲੱਗਦਾ ਗੰਜਾ ਵਧੀਆ ਨਾਮ ਆ? ਤੇ ਤੁਹਾਡੇ ਵਾਲ ਹੈਗੇ, ਗੰਜਾ ਕਿਉਂ ਕਹਿੰਦੇ ਤੁਹਾਨੂੰ? ਕਾਰਨ ਕੀ ਹੈ?
ਹੈਂ?
ਤੁਹਾਡੇ ਤੇ ਸਿਰ ਤੇ ਵਾਲ ਹੈਗੇ ਆ, ਤੁਹਾਨੂੰ ਗੰਜਾ ਕਿਉਂ ਕਹਿੰਦੇ ਆ?
ਗੰਜਾ।
ਪਹਿਲਾਂ ਵਾਲ ਨਹੀਂ ਹੈਗੇ।
ਸੋ ਇਹ ਸ਼੍ਰੀਮਾਨ ਗੰਜਾ ਜੀ ਸੋਚਾਂ 'ਚ ਪੈ ਗਏ ਨੇ। ਤੁਸੀਂ ਸੋਚ ਵਿਚਾਰ ਕਰੋ ਆਪਣੇ ਨਾਮ ਤੇ ਕਿ ਤੁਸੀਂ ਗੰਜੇ ਕਿਉਂ ਹੈਗੇ ਹੋ, ਜਾਂ ਗੰਜਾ ਨਹੀਂ ਹੈਗੇ ਫਿਰ ਵੀ ਤੁਹਾਡਾ ਨਾਮ ਗੰਜਾ ਕਿਉਂ ਹੈ। ਤੇ ਆਪਾਂ ਓਨਾ ਚਿਰ ਇੱਧਰ ਗੱਲਬਾਤ ਕਰਦੇ ਆਂ। ਇੱਧਰ ਵੀਰ ਜੀ ਆ ਜਾਓ ਤੁਸੀਂ ਵੀ ਇੱਧਰ। ਇਹ ਇੱਧਰ ਨਾਲ, ਕੀ ਨਾਂ ਤੁਹਾਡਾ?
ਸਹਿਲ।
ਸਹਿਲ?
ਹਾਂ।
ਅੱਛਾ ਸਹਿਲ, ਕਿਹੜਾ ਪਿੰਡ ਤੁਹਾਡਾ?
ਨਾਰਲੀ।
ਤੇ ਕਿਹੜੀ ਕਲਾਸ ਚ ਪੜ੍ਹਦੇ ਹੋ?
ਤੀਜੀ ਚ।
ਤੀਜੀ ਚ। ਕਿਹੜੇ ਸਕੂਲੇ?
ਸਰਕਾਰੀ ਸਕੂਲੇ।
ਸਰਕਾਰੀ ਸਕੂਲ ਦਾ ਨਾਂ ਕੀ ਹੈ?
ਐਲੀਮੈਂਟਰੀ ਨਾਰਲੀ।
ਐਲੀਮੈਂਟਰੀ ਨਾਰਲੀ, ਓਕੇ। ਤੇ ਇਹ ਤਾਂ ਇੱਧਰ ਪੁੱਤ, ਇੱਥੇ ਖੜਾ ਹੋ, ਇਹ ਇੱਥੇ। ਇਹ ਤੁਹਾਡਾ ਇਹਨਾਂ ਚੋਂ ਦੋਸਤ ਕਿਹੜਾ ਤੁਹਾਡਾ ਅੱਛਾ?
ਇਹ ਆ ਜਿਹੜਾ ਲਾਲ ਸ਼ਰਟ ਵਾਲਾ।
ਬਾਹਾਂ ਪਾ ਕੇ ਇਹਨਾਂ ਘੁੰਮਣ ਜੇ।
ਇਹ ਮੇਰਾ ਨਕਲੀ ਜੋਟਿਆ।
ਓ ਯਾਰ, ਨਕਲੀ ਯਾਰ ਵੀ ਬਣਾਏ ਹੋਏ ਲੋਕਾਂ ਨੇ। ਯਾਰ, ਇਹ ਅੱਛੀ ਗੱਲ ਆ, ਇਹ ਸ਼ੁਰੂ ਤੋਂ ਧੋਖਾ ਦੇਣਾ ਸਿੱਖ ਰਹੇ ਆ। ਅੱਛਾ, ਇਹ ਨਕਲੀ ਯਾਰ ਆ। ਇਹ ਯਾਰ, ਇਹ ਕਿਵੇਂ ਦਾ ਫੀਲ ਹੋ ਰਿਹਾ ਤੁਹਾਨੂੰ, ਤੁਹਾਨੂੰ ਨਕਲੀ ਯਾਰ ਕਹਿ ਰਹੇ ਆ? ਅੱਛਾ ਲੱਗਾ ਤੁਹਾਨੂੰ, ਤੁਹਾਨੂੰ ਨਕਲੀ ਯਾਰ ਕਿਹਾ? ਨਹੀਂ ਅੱਛਾ ਲੱਗਾ। ਇਹ ਵੇਖੋ, ਢਿੱਡੋਂ ਬੋਲਿਆ ਬੰਦਾ, ਦਿਲੋਂ ਬੋਲਿਆ ਵੀ ਇਹ ਵਿਚਾਰਾ ਇੰਨਾ ਇਹਦੀ ਰਿਸਪੈਕਟ ਕਰਦਾ, ਇੰਨਾ ਪਿਆਰ ਕਰਦਾ ਇਹਨੂੰ।
ਨਹੀਂ, ਇਹਨੇ ਚਪੇੜ ਮਰਾਈ ਉੱਤੇ।
ਹੈਂ?
ਇਹਨੇ ਚਪੇੜ ਮਰਾਈ ਉਹਦੇ ਮੁੰਡਿਆਂ ਜਿਹਿਆਂ ਤੋਂ।
ਅੱਛਾ, ਅੱਛਾ। ਕਿਸੇ ਨੂੰ ਕੁਝ ਕਵਿਤਾ, ਗਾਣਾ ਆਉਂਦਾ ਵਾ? ਤੈਨੂੰ ਕੀ ਨਾਂ ਤੇਰਾ?
ਸੁਖਮਨ।
ਹੈਂ?
ਮੈਨੂੰ ਨਹੀਂ ਆਉਂਦਾ।
ਇਹ ਸੁਣਾ ਦੇ ਪੁੱਤ, ਚਲੋ।
ਹੈਂ?
ਸੁਣਾ ਦੇ, ਕੁਝ ਵੀ ਆਂਦਾ।
ਨਹੀਂ ਆਉਂਦਾ। ਉਹਨੂੰ।
ਅੱਛਾ, ਇਹਨੂੰ ਆਉਂਦਾ ਆ। ਸਾਹਿਲ, ਓ ਯਾਰ, ਲੁਕਿਆ ਪਿਆ ਤੂੰ ਪਿੱਛੇ ਭਰਾਵਾ, ਝੂਠੇ ਯਾਰ ਬਣਾਉਣ ਵਾਲੇ। ਇੱਧਰ ਆ ਪੁੱਤ, ਤੂੰ ਤੇ ਢੀਠ ਬੰਦਾ, ਝੂਠਾ ਯਾਰ ਬਣਾਇਆ। ਹਾਂ ਸਾਹਿਲ, ਸੁਣਾ ਗਾਣਾ।
ਕਿਹੜਾ?
ਜਿਹੜਾ ਵੀ ਆਉਂਦਾ। ਇੱਧਰ ਆ ਜਾਓ ਆਡੀਅੰਸ, ਇੱਧਰ ਆ ਜਾਓ ਪਲੀਜ਼। ਹਾਂਜੀ, ਜਿਹੜਾ ਮਰਜ਼ੀ ਸੁਣਾ ਦੇ।
ਮੈਨੂੰ ਨਹੀਂ ਆਉਂਦਾ।
ਹੈਂ? ਆਪੇ ਤੇ ਤੂੰ ਕਿਹਾ ਆਉਂਦਾ। ਹੋਰ ਕਿਹਨੂੰ ਆਉਂਦਾ ਗਾਣਾ?
ਆ ਬਿੱਲੀ ਨੂੰ।
ਚੁਟਕਲਾ ਕਿਹਨੂੰ ਆਉਂਦਾ?
ਚੁਟਕਲਾ ਕਿਹਨੂੰ ਆਉਂਦਾ?
ਚੁਟਕਲਾ।
ਕਿਹਨੂੰ ਚੁਟਕਲਾ ਆਉਂਦਾ ਤੁਹਾਨੂੰ ਕਿਸੇ ਨੂੰ? ਹੈਂ? ਆ ਤੈਨੂੰ ਆਉਂਦਾ ਪੁੱਤ?
ਨਹੀਂ, ਨਹੀਂ।
ਤੇਰਾ ਕੀ ਨਾਮ ਹੈ ਵੈਸੇ?
ਸ਼ਿਵ।
ਸ਼ਿਵ, ਜੈ ਹੋ ਸ਼ਿਵ ਜੀ।
ਸ਼ਿਵ ਜੀ।
ਕਿਆ ਬਾਤ ਹੈ, ਸ਼ਿਵ ਬੜਾ ਅੱਛਾ ਨਾਮ ਹੈ। ਨਾਮ ਸਾਰਿਆਂ ਦੇ ਅੱਛੇ ਆ। ਸ਼ਿਵ, ਕਿਹੜੀ ਕਲਾਸ ਚ ਪੜ੍ਹਦੇ ਹੋ?
ਫਸਟ ਚ।
ਉਹ ਯਾਰ, ਆਹ ਤੀਜੀ ਚ ਪੜ੍ਹਦਾ ਨਿੱਕਾ ਜਿਹਾ, ਤੂੰ ਵੱਡਾ, ਤੂੰ ਫਸਟ ਚ ਹੀ ਆ ਅਜੇ।
ਪ੍ਰਾਈਵੇਟ ਬਿਹਾਰੀ। ਪ੍ਰਾਈਵੇਟ।
ਅੱਛਾ, ਪ੍ਰਾਈਵੇਟ ਤਾਂ ਕਰਕੇ ਇਹਨੂੰ ਜ਼ਿਆਦਾ ਕਲਾਸਾਂ ਕਰਨੀਆਂ ਪਈਆਂ, ਕਿਉਂਕਿ ਸਰਕਾਰੀ ਚ ਹੈਗਾ ਕੱਚੀ ਪੱਕੀ ਸਿੱਧਾ ਪਹਿਲੀ, ਉਹ LKG, UKG, SKG, DKG, ਫੇਰ ਕਿਤੇ ਜਾ। ਕਿਉਂ ਆਪ ਮਾਨ ਸਾਹਿਬ ਬੜੇ ਮੁਸਕਰਾ ਰਹੇ ਨੇ। ਮਾਨ ਸਾਹਿਬ, ਤੁਹਾਡੇ ਰਿਐਕਸ਼ਨ ਜਿਹੜੇ ਤੋਂ ਜ਼ਰੂਰੀ ਨੇ। ਇੱਧਰ ਆ ਜਾਓ ਤੁਸੀਂ ਵੀ। ਗੰਜਾ ਜੀ, ਮਿਸਟਰ ਗੰਜਾ ਜੀ ਉੱਧਰ ਖੜੇ ਲੁੱਕ ਕੇ। ਗੰਜਾ ਜੀ, ਆ ਜਾਓ ਇੱਧਰ, ਲੁੱਕ ਕੇ ਰਹੇ ਤੁਸੀਂ। ਦੇਖੋ, ਛੁਪਣ ਵਾਲੀ ਕੋਈ ਗੱਲ ਨਹੀਂ, ਇੱਧਰ ਆ ਜਾਓ। ਗੰਜਾ ਜੀ, ਇੱਧਰ ਆਓ। ਮਾਨ ਸਾਹਿਬ, ਇੱਧਰ ਲਿਆਓ ਗੰਜਾ ਜੀ ਨੂੰ। ਗੰਜਾ ਜੀ, ਆਓ ਇੱਧਰ, ਆਓ ਇੱਧਰ ਬੇਟਾ, ਆਓ ਇੱਧਰ, ਇੱਧਰ ਗੱਲ ਸੁਣੋ। ਇਹ ਸਾਡਾ ਸ਼ਾਰਟ ਵਲੌਗ ਚੱਲ ਰਿਹਾ ਛੋਟੇ ਬੱਚਿਆਂ ਦਾ, ਛੋਟੀ ਛੋਟੀਆਂ ਹਸਤੀਆਂ ਤੇ ਇਕੱਠੀਆਂ ਹੋਈਆਂ, ਬੜੇ ਕਮਾਲ ਦੇ। ਹੋਰ ਤਾਂ ਫਿਰ ਕੀ ਕਰਦੇ ਸਾਰਾ ਦਿਨ ਤੁਸੀਂ?
ਇਹ ਸ਼ਰਮਾ ਗਏ ਨੇ। ਤੁਸੀਂ ਕੀ ਕਰਦੇ ਸਾਰਾ ਦਿਨ? ਇਹ ਦੰਦ ਹੀ ਕੱਢਦੇ ਨੇ, ਝੂਠੇ ਯਾਰ ਬਣਾਏ ਹੋਏ। ਤੁਹਾਡਾ ਨਾਂ ਕੀ, ਬਿੱਲੀ? ਹਾਂਜੀ?
ਇਹਦਾ ਬਿੱਲੀ ਏ।
ਕਿਹਦਾ ਨਾਂ ਬਿੱਲੀ?
ਮੇਰਾ ਨਾਂ ਗੁਰਕੀਰਤ ਵਾ।
ਅੱਛਾ, ਗੁਰਕੀਰਤ।
ਪੁੱਠਾ ਨਾਂ ਇਹਦਾ ਬਿੱਲੀ ਏ।
ਪੁੱਠਾ ਨਾਂ ਬਿੱਲੀ। ਪਰ ਇਹਦੇ ਮੁੰਡਾ ਬਿੱਲਾ ਹੋਣਾ ਚਾਹੀਦਾ। ਚਲੋ ਕੋਈ ਗੱਲ, ਬਿੱਲੀ ਨਾਮ ਤੁਹਾਡਾ। ਗੁਰਕੀਰਤ ਜੀ, ਦੱਸੋ ਤੁਹਾਡਾ ਬਿੱਲੀ ਨਾਮ ਕਿਉਂ ਪਿਆ ਪਿੰਡ 'ਚ?
ਇਹਨਾਂ ਰੱਖਿਆ।
ਕਿੰਨੇ ਰੱਖਿਆ? ਇੱਧਰ ਆ, ਕਿੰਨੇ ਰੱਖਿਆ? ਤੂੰ ਰੱਖਿਆ? ਇੱਧਰ ਆਓ। ਇਹ ਬੜੇ ਹੀ ਅੱਛੇ, ਤੁਹਾਨੂੰ ਅੱਜ ਉਸ ਸ਼ਖਸ ਨਾਲ ਮੁਲਾਕਾਤ ਕਰਾਵਾਂਗੇ ਜਿਹੜੇ ਪਿੰਡ ਦੇ ਵਿੱਚ ਪੁੱਠਾ ਨਾਂ ਰੱਖਣ ਦੇ ਮਾਹਰ ਨੇ। ਇੱਧਰ ਆਓ, ਇਹਨਾਂ ਨੇ ਇਹਦਾ ਨਾਮ ਬਿੱਲੀ ਰੱਖਿਆ। ਕੀ ਨਾਂ ਤੁਹਾਡਾ?
ਪ੍ਰਿੰਸੀਪਲ ਸਿੰਘ।
ਹੈਂ?
ਪ੍ਰਿੰਸੀਪਲ ਸਿੰਘ।
ਪ੍ਰਿੰਸੀਪਲ। ਤੇ ਇਹਦਾ ਪੁੱਠਾ ਨਾਂ ਕੀ ਹੈ? ਹੈਂ?
ਮੇਰਾ ਨਾਮ ਸੈਲ।
ਆ ਮਾਨ ਸਾਹਿਬ, ਮਾਨ ਸਾਹਿਬ ਦੱਸਣਗੇ। ਮਾਨ ਸਾਹਿਬ ਦੱਸੋ। ਮਾਨ ਸਾਹਿਬ ਸਪੈਸ਼ਲ ਦੱਸਣ ਆਏ ਨੇ। ਮਾਨ ਸਾਹਿਬ, ਇਹਦਾ ਭਰਾ ਹੀ ਆ।
ਭਰਾ ਹੀ ਆ।
ਆਪਣੇ ਭਰਾ ਦਾ ਮਜ਼ਾਕ ਉਡਾ। ਭਰਾ ਭਰਾ ਦਾ ਵੈਰੀ ਹੋਇਆ ਫਿਰਦਾ।
ਆਹ ਤੇਰਾ ਭਰਾ ਖਲੋਤਾ।
ਹੈਂ?
ਚਿੱਟੀ ਸ਼ਰਟ ਵਾਲਾ।
ਅੱਛਾ, ਹੋਰ ਫਿਰ ਸਾਰਾ ਦਿਨ ਕੀ ਕਰਦੇ ਹੋ?
ਕਾ ਟੌਫੀ।
ਬਿੱਲੀ ਜੀ, ਸਾਰਾ ਦਿਨ ਕੀ ਕਰਦੇ ਤੁਸੀਂ?
ਖੇਡਦੇ।
ਕੀ ਖੇਡਦੇ ਹੋ?
ਖੇਡਦੇ। ਭੱਜੋ ਭਜਾਈ।
ਭੱਜੀ ਭਜਾਈ? ਤੇ ਭਜਾਉਂਦੇ ਹੋ ਨਾਲ ਕਿਹਨੂੰ, ਇਕੱਲੇ ਭੱਜਦੇ ਹੋ?
ਭਜਾਉਂਦੇ ਆ।
ਮਾਨ ਸਾਹਿਬ, ਮਾਨ ਸਾਹਿਬ, ਇੰਟਰਵਿਊ ਚੱਲ ਰਿਹਾ, ਤੁਸੀਂ ਵੇਖੋ ਰੌਲਾ ਪਾਉਂਦੇ ਹੋ। ਗੰਜਾ ਜੀ, ਤੁਸੀਂ ਲੁਕੇ ਕਿਉਂ ਹੋ? ਇੱਧਰ ਮੈਂ ਚਾਹਾਂਗਾ, ਮੈਂ ਗੰਜਾ ਜੀ ਕੋਲ ਖੁਦ ਚੱਲ ਜਾਣਾ। ਸੋ ਗੰਜਾ ਜੀ ਕੁਰਸੀ ਦੇ ਪਿੱਛੇ ਲੁਕੇ ਪਏ ਨੇ। ਇੱਧਰ ਕੋਈ ਨਾ, ਬਸ ਛੋੜ। ਗੰਜਾ ਜੀ, ਤੁਸੀਂ ਲੁਕੇ ਕਿਉਂ ਹੋ? ਤੁਹਾਨੂੰ ਕੀ ਲੱਗਦਾ? ਅੱਛਾ ਇੰਟਰਵਿਊ ਹੋ ਰਿਹਾ ਤੁਹਾਡਾ। ਪਹਿਲਾਂ ਗੰਜਾ ਜੀ ਦੇ ਸਿਰ 'ਚ ਵਾਲ ਨੇ। ਦੱਸੋ ਪਲੀਜ਼, ਦਰਸ਼ਕਾਂ ਨੂੰ, ਦੇਖ ਰਹੇ ਲੋਕ। ਗੰਜਾ ਜੀ, ਇਹ ਪੋਡਕਾਸਟ ਬਹੁਤ ਤਗੜਾ ਚੱਲ ਰਿਹਾ ਵਾ ਨਿੱਕੀਆਂ ਨਿੱਕੀਆਂ ਹਸਤੀਆਂ ਦਾ। ਤੁਸੀਂ ਦੇਖ ਰਹੇ ਹੋ, ਗੰਜਾ ਜੀ ਜਵਾਬ ਨਹੀਂ ਦੇ ਰਹੇ, ਇਹਨਾਂ ਵੱਲੋਂ ਜਵਾਬ ਹੀ ਹੈ ਤੁਹਾਨੂੰ।
ਇੱਕ ਨਾਸਾਂ 'ਚ ਉਂਗਲ ਰੱਖਦਾ ਤੇ ਇੱਕ ਮੂੰਹ 'ਚ ਰੱਖਦਾ ਏ ਉਂਗਲ।
ਹੈਂ?
ਇੱਕ ਨਾਸਾਂ 'ਚ ਰੱਖਦਾ ਉਂਗਲ ਤੇ ਅੰਗੂਠਾ ਮੂੰਹ 'ਚ।
ਪਰ ਇਹ ਤੁਹਾਡੇ ਤੇ ਜਿਹੜੀ ਤੁਹਾਡੇ ਤੇ ਤੋਹਮਤ ਲਗਾ ਰਹੇ ਆ, ਤੁਸੀਂ ਇਹਦੇ ਨਾਲ ਸਹਿਮਤ ਹੋ? ਗੰਜਾ ਜੀ, ਗੰਜਾ ਜੀ, ਹੈਲੋ।
ਤੈਨੂੰ ਟਾਫੀ ਖਵਾਉਂਦੇ ਈ, ਤੈਨੂੰ ਟਾਫੀ ਖਵਾਉਂਦੇ, ਮੂੰਹ 'ਚ ਪਾ ਕਾਲੀ ਕਾਲੀ।
ਗੰਜਾ ਜੀ, ਸਹਿਮਤ ਹੋ ਤੁਸੀਂ? ਗੰਜਾ ਜੀ ਜਵਾਬ ਨਹੀਂ ਦੇਣਾ ਚਾਹੁੰਦੇ। ਮੈਂ, ਬੇਟਾ ਉੱਠੋ ਇੱਕ ਮਿੰਟ, ਚੇਅਰ ਸਾਈਡ ਤੇ ਕਰ ਦਿਓ ਤਾਂ ਕਿ ਗੰਜਾ ਜੀ ਨਜ਼ਰ ਆਉਣ ਦੁਨੀਆ ਨੂੰ। ਸੋ ਇੱਥੇ ਹੋ ਗੰਜਾ ਜੀ, ਖੜੇ ਹੋ ਜਾਓ ਤੁਸੀਂ। ਤੁਹਾਨੂੰ ਕੀ ਕਹਿ ਤਾ ਕਿਸੇ ਨੇ? ਚੋਰੀ ਕਰਦੇ ਫੜੇ ਗਏ ਤੁਸੀਂ। ਇੱਧਰ ਆ ਜਾਓ। ਸੋ ਹੋਰ ਫਿਰ ਕੋਈ ਗੱਲਬਾਤ?
ਮੈਂ ਗੱਲ
ਅੱਛਾ, ਤੁਸੀਂ ਗੱਲ ਕਰਨੀ ਕਰੋ।
ਕੋਈ ਨਹੀਂ ਕਰਨੀ।
ਹੈਂ?
ਕੋਈ ਨਹੀਂ ਕਰਨੀ।
ਯਾਰ ਗੱਲ ਕਰੋ, ਏਦਾਂ ਨਾ ਕਰੋ ਫਿਰ।
ਗੱਲ ਨਹੀਂ ਆਉਂਦੀ ਕੋਈ।
ਇੱਕ ਦੂਜੇ ਨਾਲ ਜਦੋਂ ਮਿਲਦੇ ਹੋ, ਕੀ ਕਰਦੇ ਹੋ?
ਅਸੀਂ ਮਿਲਦੇ ਆ, ਜੱਫੀ ਪਾਉਂਦੇ ਆ।
ਅੱਛਾ, ਹੋਰ ਗੱਲਾਂ ਬਾਤਾਂ?
ਗੱਲਾਂ ਬਾਤਾਂ ਕਰਦੇ ਆ।
ਗੱਲਾਂ ਬਾਤਾਂ ਕਰੋ ਨਾ ਯਾਰ।
ਸਾਈਕਲਾਂ ਤੇ ਘੁੰਮਦੇ ਆ।
ਹੈਂ?
ਸਾਈਕਲਾਂ ਤੇ ਘੁੰਮਦੇ ਆ।
ਤੁਸੀਂ ਵੀ ਸਾਈਕਲਾਂ ਤੇ ਘੁੰਮਦੇ ਹੋ?
ਹਾਂ।
ਤੇ ਕੀ ਸਾਈਕਲਾਂ ਤੇ ਘੁੰਮ ਕੇ ਕਿੱਧਰ ਜਾਂਦੇ ਹੋ?
ਅਸੀਂ ਪਤਾ ਅੱਡੇ ਤੇ, ਅੱਡੇ
ਅੱਡੇ। ਯਾਰ, ਇੱਧਰ ਪਾਕਿਸਤਾਨ ਵੀ ਹੈਗਾ ਲਾਗੇ, ਉੱਧਰ ਤੇ ਨਹੀਂ ਚੱਲ ਜਾਂਦੇ? ਉੱਧਰ ਨਹੀਂ ਜਾਣਾ ਕਦੀ?
ਉੱਧਰ ਨਹੀਂ ਪੁਲਿਸ ਫੜ ਕੇ ਗੋਲੀ ਮਾਰ ਕੇ ਮਾਰ।
ਉਹ ਬਾਰਡਰ ਵੱਲ ਨਹੀਂ ਜਾਣਾ ਹੈਗਾ? ਉਹ ਨਹੀਂ ਨਹੀਂ, ਬੱਚਿਆਂ ਨੂੰ ਕੁਛ ਨਹੀਂ ਕਹਿੰਦੇ, ਪਰ ਤੁਸੀਂ ਨਹੀਂ ਉੱਧਰ ਨਹੀਂ ਜਾਣਾ ਹੈਗਾ, ਤੁਸੀਂ ਇੱਧਰ ਰਹਿਣਾ ਪਿੰਡ ਵੱਲ।
ਅਸੀਂ ਪਿੰਡ ਵਾਲੇ, ਯੈਸ ਸਰ।
ਤੁਸੀਂ ਮਾਨ ਸਾਹਿਬ, ਤੁਹਾਡਾ ਕੋਈ ਇਹਦੇ ਬਾਰੇ ਕੁਛ, ਬਾਰਡਰ ਲਾਗੇ ਪੈਂਦਾ ਤੇ
ਮਾਨ ਸਾਹਿਬ ਦੰਦ ਕੱਢੀ।
ਬਾਰਡਰ ਲਾਗੇ ਪੈਂਦਾ ਤੇ ਤੁਸੀਂ ਗਏ ਕਦੀ ਬਾਰਡਰ ਤੇ? ਹਾਂਜੀ?
ਇਹਦਾ ਘਰ ਹੋਵੇ।
ਤੁਸੀਂ ਗਏ? ਕੀ ਦੇਖਿਆ ਬਾਰਡਰ ਤੇ ਜਾ ਕੇ?
ਬਾਰਡਰ ਤੇ ਗੋਲੀਆਂ ਚੱਲਦੀਆਂ, ਬੰਦੇ ਪੁਲਿਸ ਵਾਲੇ ਆ ਗਏ।
ਹੈਂ? ਸੋ ਅੱਜ ਦਾ ਵਲੋਗ, ਗੰਜਾ ਜੀ ਇੱਧਰ ਆ ਜਾਓ, ਵਾਈਂਡ ਅਪ ਕਰੀਏ। ਸੋ ਬੜੇ ਹੀ ਅੱਛੇ ਅੱਛੇ ਕਲਾਕਾਰ, ਤੁਸੀਂ ਛੋਟੀ ਛੋਟੀਆਂ ਹਸਤੀਆਂ ਦੇਖੀਆਂ। ਇਹ ਮਿਸਟਰ ਮਾਨ ਸਾਹਿਬ, ਇਹ ਗੰਜਾ ਜਿਹਦੇ ਸਿਰ ਤੇ ਵਾਲ ਹੈਗੇ ਆ, ਉਹ ਬਿੱਲੀ ਆ, ਕੋਈ ਪਤਾ ਨਹੀਂ ਕੀ ਕੀ ਨਾਂ ਪਾਏ ਇਹਨਾਂ ਨੇ, ਪਰ ਬੜੀ ਅੱਛੀ ਗੱਲ ਆ, ਇਹੀ ਤੇ ਅਸਲੀ ਪੰਜਾਬ ਆ ਯਾਰ, ਹਨਾ? ਪੁੱਠੇ ਨਾਂ ਚੀਜ਼ਾਂ, ਕਿੱਡੇ ਖੁਸ਼ ਹੈਗੇ ਨਿਆਣੇ। ਉਹ ਅੱਜ ਕੱਲ੍ਹ ਦੇ ਨਿਆਣੇ ਪਤਾ ਨਹੀਂ ਬਦਲ ਗਏ ਹੋਏ ਆ।
ਇਹਨਾਂ ਨੇ ਪਤੀਲੀ ਆ ਤੇ ਨਾਲੀ ਚ ਰੁੜਨ।
ਹੈਂ? ਪਤੀਲੀ, ਕੜਛੀ, ਪਤੀਲੀ, ਕੜਛੀ, ਬਿੱਲੀ, ਗੰਜਾ, ਬਿੱਲੂ, ਇਹ ਸਾਰੇ ਇੱਥੇ ਪਾਏ ਜਾਂਦੇ ਆ।
ਹੈਪੀ ਨਾਲੀ ਚ ਰੁੜਨ ਡਿਆ ਸੀ।
ਇਹ ਰੁੜਨ ਡਿਆ ਸੀ।
ਹੈਪੀ ਨਾਲੀ ਚ ਰੁੜਨ ਡਿਆ ਸੀ।
ਅੱਛਾ।
ਇਹਦਾ ਪੁੱਠਾ ਨਾਂ ਆ।
ਨਹੀਂ ਹੁੰਦਾ ਜਿਹੜਾ, ਨਾਲੀ ਚ ਰੁੜਨ ਡਿਆ ਸੀ।
ਹਾਂ। ਉਹ ਤੇਰੇ ਨਾਲ ਹੀ ਰੁੜਨ ਡਿਆ ਕਹਿੰਦਾ।
ਇਹਦਾ ਨਾਂ ਪਤਾ ਕੀ ਆ?
ਹਾਂ, ਦੱਸ ਦੇ। ਨਵਾਂ ਪਾ ਦੇ ਅੱਜ।
ਦੱਸ ਦੇ।
ਆ ਮਾਨ ਸਾਹਿਬ ਨੇ ਬੋਲਿਆ। ਕੀ ਮਾਨ ਸਾਹਿਬ?
ਝੁੰਗਾ, ਝੁੰਗਾ ਹੀ ਆਏ, ਹਾਂ, ਝੁੰਗਾ।
ਝੁੰਗਾ?
ਇਹਦਾ ਨਾਂ ਸੌਦਾ ਹੈ।
ਹੈਂ?
ਸੌਦਾ, ਸੌਦਾ।
ਅੱਛਾ, ਇਹ ਸੌਦਾ ਦੇ ਨਾਲ ਝੁੰਗਾ। Okay, okay. So thank you very much, ਮਿਹਰਬਾਨੀ, ਸ਼ੁਕਰੀਆ। ਜ਼ੋਰਦਾਰ ਤਾੜੀਆਂ ਮਾਰ ਦਿਓ ਆਪਣੇ ਵਾਸਤੇ।